ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਵੇ ਮੈਂ ਗੜਵੇ ਦੀ ਡੋਰ।
ਇਕੱਠੇ ਹੋ ਕੇ ਕੁੜੀਆਂ ਗਿੱਧਾ ਪਾਉਂਦੀਆਂ ਸੀਗੀਆਂ, ਪੀਂਘਾਂ ਪਾਉਂਦੀਆਂ ਸੀਗੀਆਂ, ਤਾਂ ਪੇਰੈਂਟਸ ਜਿਹੜੇ ਆ ਉਹਨਾਂ ਦੇ ਪੇਕੇ ਵਿੱਚ ਬਾਲਟੀਆਂ ਭਰ ਕੇ ਕੜਾਹ ਅਤੇ ਪੂਰੀਆਂ ਲੈ ਕੇ ਜਾਂਦੇ ਸੀਗੇ ਵੀ ਕੁੜੀਆਂ ਨੂੰ ਸੰਧਾਰਾ ਦਿੰਦੇ ਸੀਗੇ।
ਸੱਸ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਸੱਸ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਣੀ ਆ ਵਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ। ਕੇ ਮੁਟਿਆਰਾਂ ਆਈਆਂ ਆਈਆਂ ਪਟੋਲਾ ਬਣ ਕੇ, ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ, ਵੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ। ਛਤਰਾ ਨੱਚਦਾ ਜੋੜਾ ਜੋੜਾ ਵੇ ਛਤਰਾ। ਤੀਆਂ ਤੀਜ ਦੀਆਂ ਬੜੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ।
ਹਾਏ ਮੇਰੀ ਉਂਗਲੀ ਕੜਾ ਮੰਗਦੀ, ਮੇਰੀ ਆਹ ਵਾਲੀ ਉਂਗਲੀ ਕੜਾ ਮੰਗਦੀ।
ਦੀਆਂ ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੁੱਕਦੀਆਂ, ਮੇਰਾ ਘੜਾ ਕਿਉਂ ਡੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ A B P Sanjha ਤੇ ਅੱਜ ਤੁਸੀਂ ਮਾਹੌਲ ਦੇਖ ਰਹੇ ਹੋ, ਕੋਈ ਮਾਹੌਲ ਪਿੰਡ ਦਾ ਨਹੀਂ ਬਲਕਿ ਸ਼ਹਿਰ ਦਾ ਮਾਹੌਲ ਹੈ। ਪਰ ਜਿਸ ਤਰ੍ਹਾਂ ਇਹ ਸਮਾਂ ਜਿਹੜਾ ਹੈ ਤੀਆਂ ਦਾ ਹੈ, ਅਕਸਰ ਹੀ ਕਿਹਾ ਜਾਂਦਾ ਹੈ ਇਹ ਦਿਨਾਂ ਦੇ ਵਿੱਚ ਧੀਆਂ ਇਕੱਠੀਆਂ ਹੁੰਦੀਆਂ ਨੇ ਤੇ ਰਲ ਕੇ ਜੰਮ ਕੇ ਤੀਆਂ ਲਗਾਉਂਦੀਆਂ ਨੇ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਪੂਰਨ ਤੌਰ ਦੇ ਉੱਤੇ ਰੌਣਕਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ, ਸੱਜ ਕੇ ਜਿਹੜੀਆਂ ਮੁਟਿਆਰਾਂ ਨੇ ਉਹ ਆਈਆਂ ਹੋਈਆਂ ਨੇ। ਗੱਲਬਾਤ ਵੀ ਕਰਾਵਾਂਗੇ, ਜਾਣਾਂਗੇ ਵੀ ਕਿ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ, ਕੀ ਬਦਲਾਵ ਹੈ, ਤਮਾਮ ਚੀਜ਼ਾਂ ਨੂੰ ਲੈ ਕੇ ਗੱਲਬਾਤ ਵੀ ਕਰਾਂਗੇ। ਤੇ ਇੱਕ ਵਾਰ ਤੁਹਾਨੂੰ ਪੂਰੀ ਤਸਵੀਰ ਦਿਖਾ ਦਈਏ ਕਿ ਕਿਸ ਤਰ੍ਹਾਂ ਵੱਖ-ਵੱਖ ਤਰੀਕੇ ਦੇ ਨਾਲ ਮੁਟਿਆਰਾਂ ਜਿਹੜੀਆਂ ਨੇ ਉਹ ਸੱਜ ਕੇ ਆਈਆਂ ਨੇ, ਕੀ ਕੁਝ ਬਦਲਾਵ ਜਿਹੜਾ ਹੋਇਆ ਹੈ। ਦੇਖਿਆ ਜਾਵੇ ਤਾਂ ਅੱਜ ਦਾ ਦਿਨ ਜਿਹੜਾ ਹੈ ਉਹ ਕਾਫੀ ਮਹੱਤਵਪੂਰਨ ਵੀ ਮੰਨਿਆ ਜਾਂਦਾ ਹੈ ਤੇ ਉਸ ਦੇ ਨਾਲ ਹੀ ਜੇ ਦੇਖਿਆ ਜਾਵੇ ਤਾਂ ਇਹ ਤਸਵੀਰ ਇੱਕ ਵੱਖਰੀ ਨਜ਼ਰ ਆ ਰਹੀ ਹੈ। ਸ਼ਹਿਰ 'ਚ ਅਜਿਹੀ ਤਸਵੀਰ ਬਹੁਤ ਘੱਟ ਨਜ਼ਰ ਆਉਂਦੀ ਹੈ, ਜਿੱਥੇ ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੋਂ ਲੈ ਕੇ ਮੁਟਿਆਰਾਂ ਤੋਂ ਲੈ ਕੇ ਹਰ ਤਰ੍ਹਾਂ ਦੀਆਂ ਧੀਆਂ ਜਿਹੜੀਆਂ ਨੇ ਉਹ ਅੱਜ ਮੌਜੂ- ਅਹ ਮੌਜੂਦ ਨੇ। ਗੱਲਬਾਤ ਵੀ ਕਰਾਂਗੇ ਤੇ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਜਿਹੜਾ ਹੈ ਉਹ ਲੱਗ ਰਿਹਾ ਹੈ ਤੇ ਜਿਸ ਤਰ੍ਹਾਂ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ ਕਿ ਕਿਵੇਂ ਦਾ ਲੱਗਦਾ ਹੈ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ।
ਕਿਵੇਂ ਦਾ ਲੱਗ ਰਿਹਾ ਅੱਜ ਇੱਥੇ ਆ ਕੇ?
ਬਹੁਤ ਵਧੀਆ ਬੇਟੇ, it's very enthusiasm, we can't explain in words. It's very nice program, ਬਹੁਤ ਗੁੱਡ।
ਜਿਵੇਂ ਪਿੰਡਾਂ 'ਚ ਦੇਖਦੇ ਸੀ, ਅੱਜ ਉਹ ਮਾਹੌਲ ਨਜ਼ਰ ਆ ਰਿਹਾ?
ਉਹ ਪਿੰਡਾਂ ਨਾਲੋਂ ਤਾਂ ਬਹੁਤ ਬੈਟਰ ਹੈ। ਪਿੰਡਾਂ ਵਿੱਚ ਜਿਹੜਾ ਸੀ ਨਾ, ਉਦੋਂ ਪੁਰਾਣੇ ਜ਼ਮਾਨੇ ਵਿੱਚ ਇਕੱਠੇ ਹੋ ਕੇ ਕੁੜੀਆਂ ਗਿੱਧਾ ਪਾਉਂਦੀਆਂ ਸੀਗੀਆਂ, ਪੀਂਘਾਂ ਪਾਉਂਦੀਆਂ ਸੀਗੀਆਂ, ਤਾਂ ਪੇਰੈਂਟਸ ਜਿਹੜੇ ਆ ਉਹਨਾਂ ਦੇ ਪੇਕੇ ਵਿੱਚ ਬਾਲਟੀਆਂ ਭਰ ਕੇ ਕੜਾਹ ਤੇ ਪੂਰੀਆਂ ਲੈ ਕੇ ਜਾਂਦੇ ਸੀਗੇ ਵੀ ਕੁੜੀਆਂ ਨੂੰ ਸੰਧਾਰਾ ਦਿੰਦੇ ਸੀਗੇ, ਹੈ ਨਾ, ਤੇ ਉਹ ਫਿਰ ਆਪਣੇ ਅੱਗੇ ਸ਼ਰੀਕੇ ਵਿੱਚ ਵੰਡਦੀਆਂ ਸੀਗੀਆਂ, ਹੈ ਨਾ, ਤੇ ਬਹੁਤ ਖੁਸ਼ ਹੁੰਦੇ ਸੀ।
ਹੂੰ ਹੂੰ ਹੂੰ
ਉਸ ਜ਼ਮਾਨੇ 'ਚ ਤੇ ਅੱਜ ਦੇ ਜ਼ਮਾਨੇ ਦਾ ਬਹੁਤ ਜ਼ਿਆਦਾ ਫਰਕ ਹੈ।
ਹੂੰ ਹੂੰ
ਹੁਣ ਮਾਡਰਨ ਜ਼ਮਾਨਾ ਹੋ ਗਿਆ, ਉਦੋਂ ਪੁਰਾਣੇ ਜ਼ਮਾਨੇ ਮੁਤਾਬਕ, ਹਾਲਾਤ ਦੇ ਮੁਤਾਬਕ ਉਹ ਬਹੁਤ ਅੱਛਾ ਸੀਗਾ।
ਹੂੰ
ਉਹ ਵੀ ਉਦੋਂ ਸਾਰੇ ਲੋਕਾਂ ਵਿੱਚ ਬਹੁਤ ਪਿਆਰ ਸੀਗਾ, ਸਿੰਪਲੀਸਿਟੀ ਸੀਗੀ, ਤੇ ਹੁਣ ਇਹ ਹੈ ਕਿ ਸਾਰੇ ਤੇਜ਼ ਤਰਾਰ ਹੋ ਗਏ, ਫੈਸ਼ਨ ਵੱਧ ਗਿਆ ਅੱਗੇ ਨਾਲੋਂ, ਹੈ ਨਾ। ਅੱਗੇ ਸਿੰਪਲ ਕਰਦੇ ਸੀ ਸਾਰਾ ਕੁਛ, ਹੈ ਨਾ। ਬਹੁਤ ਅੱਛਾ ਲੱਗ ਰਿਹਾ, ਰੌਣਕ ਮਿਲ ਰਿਹਾ, ਅਸੀਂ ਇੰਜੋਏ ਕਰ ਰਹੇ ਹਾਂ ਖੂਬ, ਹੈਂ।
ਹੂੰ ਤੀਆਂ ਦਾ ਤਿਉਹਾਰ ਕਿਹਾ ਜਾਂਦਾ ਕਿ ਧੀਆਂ ਦਾ ਤਿਉਹਾਰ ਹੁੰਦਾ, ਅੱਜ ਹਰ ਤਰ੍ਹਾਂ ਦੀਆਂ ਧੀਆਂ ਨਜ਼ਰ ਆ ਰਹੀਆਂ ਨੇ।
ਬਿਲਕੁਲ, ਧੀਆਂ ਦਾ ਤਿਉਹਾਰ ਹੈ ਇਹ, ਤੇ ਹੈ ਹੀ ਧੀਆਂ ਦਾ, ਮਾਵਾਂ ਦਾ ਵੀ ਹੈ ਨਾਲ ਹੀ, ਬੱਚਿਆਂ ਕੁੜੀਆਂ ਚਿੜੀਆਂ ਦਾ ਵੀ ਹੈ।
ਪੁਰਾਣੇ ਦਿਨ ਯਾਦ ਆ ਗਏ ਅੱਜ।
ਸਾਰੇ ਦਿਨ ਉਹੀ ਆ, ਮਤਲਬ ਹਾਲਾਤ ਅੱਖਾਂ ਸਾਹਮਣੇ ਆ ਰਹੇ ਆ ਹੁਣ।
ਬਿਲਕੁਲ, ਹੋਰ ਵੀ ਗੱਲਬਾਤ ਕਰ ਦਿਆਂਗੇ। ਕਿਵੇਂ ਦਾ ਲੱਗ ਰਿਹਾ ਅੱਜ ਇੱਥੇ ਆ ਕੇ?
ਬਹੁਤ ਅੱਛਾ ਲੱਗ ਰਿਹਾ ਹੈ।
ਜਿਵੇਂ ਪਹਿਲਾਂ ਪਿੰਡਾਂ ਦੇ ਵਿੱਚ ਦੇਖਦੇ ਸੀ, ਉਵੇਂ ਮਹਿਸੂਸ ਹੋ ਰਿਹਾ ਅੱਜ ਵੀ ਆਪਣਾ ਜਿਹੜਾ ਸੱਭਿਆਚਾਰ ਆ ਉਸੇ ਤਰ੍ਹਾਂ ਹੈਗਾ ਹੈ?
ਪਹਿਲਾਂ ਸਿੰਪਲ ਹੁੰਦਾ ਸੀਗਾ, ਕੁੜੀਆਂ ਮਹੀਨਾ ਮਹੀਨਾ ਸਾਵਣ ਝੂਟਦੀਆਂ ਸੀਗੀਆਂ, ਗਿੱਧੇ ਰਾਤਾਂ ਨੂੰ ਜਾ ਜਾ ਕੇ ਇੱਕ ਪੂਰਾ ਮਹੀਨਾ ਸਾਵਣ ਝੂਟਦੀਆਂ ਸੀਗੀਆਂ, ਫਿਰ ਤੀਆਂ ਮਨਾਉਂਦੀਆਂ ਸੀਗੀਆਂ, ਝੂਲੇ ਝੂਟਦੇ ਸੀਗੇ।
ਹੂੰ ਹੂੰ ਹਾਂ ਹਾਂ
ਹੁਣ ਵੀ ਹੈਗਾ, ਹੁਣ ਥੋੜ੍ਹਾ ਜਿਹਾ ਪਰਿਵਰਤਨ ਆ ਗਿਆ, ਹੁਣ ਫੈਂਸੀ ਹੋ ਗਈਆਂ ਤੀਆਂ। ਪਹਿਲਾਂ ਦੇਸੀ ਹੁੰਦੀਆਂ ਸੀਗੀਆਂ, ਸਿੰਪਲ ਕੁੜੀਆਂ ਸਾਉਣ ਕੱਟਣ ਲਈ ਮਹੀਨੇ ਆਉਂਦੀਆਂ ਸੀਗੀਆਂ, ਸੋ ਆਪਣੇ ਪੇਕਿਆਂ ਦੇ ਸਹੁਰਿਆਂ ਤੋਂ ਇੱਕ ਮਹੀਨਾ ਪੂਰਾ ਸਾਵਣ ਕੱਟ ਕੇ ਜਾਂਦੀਆਂ ਸੀਗੀਆਂ। ਫਿਰ ਸਹੁਰੇ ਵਾਲੇ ਤਿਉਹਾਰ ਲੈ ਕੇ ਆਉਂਦੇ ਸੀਗੇ ਉਹਨਾਂ ਨੂੰ, ਹਲਵਾ ਪੂਰੀ, ਫਿਰ ਉਹ ਆ ਕੇ ਵੰਡਦੀਆਂ ਸੀਗੀਆਂ ਸਾਰੇ ਗਲ ਮਹੱਲੇ ਗਲੀ ਮੁਹੱਲੇ 'ਚ। ਇੱਕ ਮਹੀਨੇ ਬਾਅਦ ਫਿਰ ਆਪਣੇ ਸਹੁਰਿਆਂ ਜਾਂਦੀਆਂ ਸੀਗੀਆਂ।
ਬਿਲਕੁਲ, ਤਾਂ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਪੁਰਾਣਾ ਮਾਹੌਲ ਜਿਹੜਾ ਹੈ ਉਹ ਅੱਜ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਬਾਕੀ ਤਸਵੀਰਾਂ ਵੀ ਅਸੀਂ ਸਾਂਝੀਆਂ ਕਰਦੇ ਹਾਂ ਕਿ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਹੈ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ, ਪਰਫਾਰਮੈਂਸ ਵੀ ਨਜ਼ਰ ਆਉਣਗੀ ਇੱਥੇ ਤੁਹਾਨੂੰ, ਹਰ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਉਹ ਨਜ਼ਰ ਆਉਣ ਵਾਲਾ ਹੈ। ਇੱਕ ਪਾਸੇ ਕਿਸ ਤਰ੍ਹਾਂ ਕੁੜੀਆਂ ਸਜੀਆਂ ਹੋਈਆਂ ਨੇ, ਮੁਟਿਆਰਾਂ ਨੇ ਜਿਹੜੀ ਹੈ ਪੂਰੀ ਟੌਰ ਕੱਢੀ ਹੋਈ ਹੈ, ਹਰ ਤਰ੍ਹਾਂ ਦੀ ਤਸਵੀਰ ਨਜ਼ਰ ਆਉਂਦੀ ਹੈ। ਇੱਕ ਜਗ੍ਹਾ ਦੇ ਉੱਤੇ ਤੁਹਾਨੂੰ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਇੱਥੇ ਨਜ਼ਰ ਆ ਰਹੀਆਂ ਨੇ ਕਿ ਕਿਸ ਤਰ੍ਹਾਂ ਜਿਹੜੀ ਖੁਸ਼ੀ ਆ ਉਹ ਵੀ ਨਜ਼ਰ ਆ ਰਹੀ ਹੈ ਤੇ ਇੱਕ ਵੱਖਰਾ ਕਲਚਰ ਜਿਹੜਾ ਹੈ ਉਹ ਵੀ ਇੱਥੇ ਤੁਹਾਨੂੰ ਨਜ਼ਰ ਆ ਰਿਹਾ। ਬਾਕੀ ਤਸਵੀਰਾਂ ਦੇ ਉੱਤੇ ਵੀ ਨਜ਼ਰ ਮਾਰਾਂਗੇ।
ਤਾਂ ਹੁਣ ਇਹ ਸੋਹਣੀਆਂ ਸੋਹਣੀਆਂ ਮੁਟਿਆਰਾਂ ਕੋਲੋਂ ਬੋਲੀਆਂ ਸੁਣਨੀਆਂ ਤਾਂ ਬਣਦੀਆਂ ਨੇ। ਤੀਆਂ ਦਾ ਮੌਕਾ ਹੈ ਤੇ ਇਸ ਮੌਕੇ ਦੇ ਉੱਤੇ ਕਿਸ ਤਰ੍ਹਾਂ ਦੀਆਂ ਬੋਲੀਆਂ ਇਹ ਪੰਜਾਬੀ ਮੁਟਿਆਰਾਂ ਸੁਣਾਉਂਦੀਆਂ, ਉਹ ਵੀ ਸੁਣ ਲੈਂਦੇ ਆ ਤੇ ਗੱਲਬਾਤ ਵੀ ਕਰਦੇ ਆ ਕਿ ਕਿਵੇਂ ਦਾ ਮਹਿਸੂਸ ਹੋ ਰਿਹਾ, ਕਿਵੇਂ ਦਾ ਲੱਗ ਰਿਹਾ ਅੱਜ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ ਲੱਗ ਰਿਹਾ।
ਅੱਜ ਪੂਰਾ ਮਤਲਬ ਫੀਲ ਹੋ ਰਿਹਾ ਹੈਗਾ ਹੈ ਕਿ ਅਸੀਂ ਪੱਕਾ Punjab ਚ ਆ ਗਏ।
Punjab ਚ ਆ ਗਏ ਆ। ਹਾਂਜੀ ਹਾਂਜੀ, ਬਹੁਤ ਵਧੀਆ। ਠੀਕ ਹੈ, ਸੋ ਸੁਣਾਈਏ। ਅ ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੁੱਕਦੀਆਂ, ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੁੱਕਦੀਆਂ, ਮੇਰਾ ਘੜਾ ਕਿਉਂ ਡੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮਾਹੀ ਬੰਗਲੇ ਵਿੱਚ ਬੋਲਦਾ ਨੀ।
ਮੈਮ, ਇੱਕ ਤੁਹਾਡੇ ਵੱਲੋਂ ਵੀ ਹੋ ਜਾਏ।
ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਬਈ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ, ਵੇਖ ਸ਼ੁਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੁਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੁਕੀਨਾ ਖੜ ਕੇ। Thank you.
ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ।
Thank you ਜੀ।
ਖੁਦ ਤਿਆਰ ਹੋਏ ਹੋ?
ਹਾਂਜੀ।
ਮਤਲਬ ਕਿਵੇਂ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ।
ਘਰ ਦੇ ਵੀ ਖੁਸ਼ ਹੋ?
ਹਾਂਜੀ।
ਚੱਲ ਹੁਣ ਪੰਜਾਬੀ ਲੁੱਕ ਦੇ ਵਿੱਚ ਇੱਕ ਪੰਜਾਬੀ ਬੋਲੀ ਹੋ ਜਾਏ।
ਚਿੱਟਾ ਕਬੂਤਰ ਅੱਖੀਆਂ ਸ਼ਰਬਤੀ, ਚਿੱਟਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਕੋਈ ਤੀਜ ਦੇ ਉੱਤੇ ਬੋਲੀ ਆਂਦੀ ਹੈ?
ਤੀਆਂ ਤੀਜ ਦੀਆਂ ਬੜੇ
ਦਿਨਾਂ ਦੇ ਵੈਰ, ਤੀਆਂ ਤੀਜ ਦੀਆਂ ਬੜੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ ਬੜੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ ਬੜੇ ਦਿਨਾਂ ਨੂੰ ਫੇਰ।
ਮਹੀਨਾ ਵੇ ਤੂੰ ਆਇਆ ਗੱਡੀ ਮੋੜ ਕੇ, ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਮੋੜ ਕੇ, ਮੈਂ ਨੀ ਜਾਣਾ ਸੋਹਰੇ ਲੈ ਜਾ ਖਾਲੀ ਗੱਡੀ ਮੋੜ ਕੇ, ਮੈਂ ਨੀ ਜਾਣਾ ਸੋਹਰੇ ਲੈ ਜਾ ਖਾਲੀ ਗੱਡੀ ਮੋੜ ਕੇ।
ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ, ਸੋਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੋਣ ਵੀਰ ਇਕੱਠੀਆਂ ਕਰੇ।
ਜੇ ਦਾਰਾ ਮੁੜ ਕੇ ਚੁਰੰਗ ਚੋ ਗਿਆ, ਪੱਖੀ ਚੱਲ ਵੇ ਮੱਲਾ ਜੇ ਦਾਰਾ ਮੁੜ ਕੇ ਚੁਰੰਗ ਚੋ ਗਿਆ।
ਕਿਸੇ ਨੂੰ ਇਹ ਪਤਾ ਕਿ ਤੀਆਂ ਮਨਾਈਆਂ ਕਿਉਂ ਜਾਂਦੀਆਂ ਨੇ?
ਸਾਉਣ ਦੇ ਮਹੀਨੇ ਦਾ ਤਿਉਹਾਰ ਹੈ ਜੀ, ਤਾਂ ਕਰਕੇ ਮਨਾਈਆਂ ਜਾਂਦੀਆਂ। ਹਾਂ,
ਜਾਂਦੀਆਂ ਆਪਣੇ ਪੇਕੇ ਜਾ ਕੇ ਸੌਣ ਦੇ ਮੀਆਂ ਪੀਂਘਾਂ ਪਾਉਂਦੀਆਂ, ਝੂਟਦੀਆਂ, ਹਰੀਆਂ ਚੂੜੀਆਂ ਪਾਉਂਦੀਆਂ, ਸ਼ਿੰਗਾਰ ਕਰਦੀਆਂ, ਸੋਲਾਂ ਸ਼ਿੰਗਾਰ ਮੇਨ ਇਸ ਪਰਪਸ ਕਰਕੇ ਤੀਆਂ ਦਾ ਮਨਾਇਆ ਜਾਂਦਾ ਤਿਉਹਾਰ।
ਅੱਜ ਅੱਜ ਸਾਰੇ ਉਹ ਸ਼ੌਂਕ ਪੂਰੇ ਹੋ ਗਏ?
ਅੱਜ ਸਾਰੇ ਸ਼ੌਂਕ ਪੂਰੇ ਹੋ ਗਏ ਹੈ। ਅਸੀਂ ਪ੍ਰੋਪਰ ਟਿੱਕਾ ਵਗੈਰਾ, ਪ੍ਰੋਪਰ ਅਸੀਂ ਗੈਟਅਪ ਪਾਇਆ ਹੋਇਆ ਹੈ, ਪੂਰਾ ਪਹਿਰਾਵਾ ਪਾਇਆ ਹੋਇਆ punjabi, ਬੜੇ ਅਸੀਂ ਬਹੁਤ ਖੁਸ਼ ਹੈ।
ਸਹੁਰੇ
ਸਾਨੂੰ ਗਰਮੀ ਬਿਲਕੁਲ ਨਹੀਂ ਲੱਗ ਰਹੀ ਅੱਜ।
ਗਰਮੀ ਬਿਲਕੁਲ ਨਹੀਂ ਲੱਗ ਰਹੀ, ਸੀਰੀਅਸਲੀ ਇੰਨੀ ਜ਼ਿਆਦਾ ਗਰਮੀ ਹੈ ਨਾ, ਸਾਡਾ ਮੇਕਅਪ ਸਾਰਾ
ਨਹੀਂ ਲੱਗ ਰਹੀ, ਨਹੀਂ ਹੋ ਰਹੀ।
ਇੱਕ ਉਹ ਵੀ ਚੀਜ਼ ਹੁੰਦੀ ਹੈ ਨਾ, ਜ਼ਿਆਦਾਤਰ ਕੀ ਹੁੰਦਾ ਹੈ ਨਾ ਕਿ ਏਸੀ ਹਾਲਾਂ ਦੇ ਵਿੱਚ ਜਿਹੜਾ ਇਹ ਉੱਥੇ ਤੀਆਂ ਮਨਾਈਆਂ ਜਾ ਰਹੀਆਂ। ਅੱਜ ਕੱਲ੍ਹ ਸ਼ਹਿਰ ਦੇ ਵਿੱਚ ਅਸੀਂ ਪਹਿਲੀ ਵਾਰ ਇੱਥੇ ਦੇਖਿਆ ਕਿ ਜਿੱਥੇ ਖੁੱਲੇ ਪਾਰਕ ਦੇ ਵਿੱਚ ਜਿਹੜੀ ਹੈ ਇਹ ਤੀਆਂ ਮਨਾਈ।
ਲੱਗ ਰਿਹਾ ਸੀ ਕਿ ਕਿਵੇਂ ਹੋਊਗਾ ਸਾਰਾ ਕੁਝ, ਬੜਾ ਮਤਲਬ ਹੈਗਾ ਗਰਮੀ ਮੌਸਮ ਐਦਾਂ ਦਾ ਨਾ, ਪਰ ਆ ਕੇ ਹੁਣ ਇੱਥੇ ਲੱਗਦਾ ਵੀ ਮਹਿਸੂਸ ਨਹੀਂ ਹੋ ਰਹੀ।
ਇਹ ਤੀਆਂ ਪੇਕਿਆਂ ਦੀਆਂ ਨੇ ਜਾਂ ਸਹੁਰਿਆਂ ਦੀਆਂ ਨੇ?
ਪੇਕਿਆਂ ਦੀਆਂ, ਪੇਕਿਆਂ ਦੀਆਂ ਹੀ ਹੁੰਦੀਆਂ ਮੇਨ ਤਾਂ।
ਅੱਜ ਕਿੱਥੇ ਮਨਾ ਰਹੇ ਹੋ?
ਸਹੁਰੇ।
ਮਤਲਬ ਸਹੁਰੇ ਹੁਣ ਤਾਂ ਪੇਕਿਆਂ ਵਰਗਾ ਮਾਹੌਲ ਬਣਾਤਾ।
ਔਰ ਹਾਂ, ਭਾਜੀ ਗੁਰਪ੍ਰੀਤ ਭਾਜੀ ਨੇ ਬਣਾ ਦਿੱਤਾ।
ਗੁਰਪ੍ਰੀਤ ਭਾਜੀ ਦਾ ਨੇਮ ਪਹਿਲਾਂ ਸਪੈਸ਼ਲ, ਉਹਨਾਂ ਕਰਕੇ ਸਾਨੂੰ ਅੱਜ ਮੌਕਾ ਮਿਲਿਆ।
ਹੈਗਾ ਸਾ-
ਗੁਰਪ੍ਰੀਤ ਭਾਜੀ ਕਰਕੇ ਸਾਨੂੰ ਅੱਜ ਇਸ ਮੌਕਾ ਮਿਲਿਆ, ਫਸਟ ਟਾਈਮ ਯੂਥ ਕਲੱਬ ਸਾਡਾ ਉਨਾਸੀ ਸੈਕਟਰ ਦਾ, ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਕਾਫੀ ਇੰਜੋਏ ਕਰ ਰਹੇ ਹਾਂ ਤੇ ਸਾਨੂੰ ਬਿਲਕੁਲ ਅੱਜ ਗਰਮੀ ਦਾ ਅਹਿਸਾਸ ਨਹੀਂ ਹੋ ਰਿਹਾ। ਮੇਨ ਸਾਡਾ ਬਹੁਤ
ਸ਼ਹਿਰ ਦੇ ਵਿੱਚ ਕਦੇ ਸੋਚਿਆ ਸੀ ਕਿ ਐਵੇਂ ਦਾ ਮਾਹੌਲ ਮਿਲ ਜੇਗਾ?
ਬਿਲਕੁਲ ਵੀ ਨਹੀਂ। ਸਾਡੇ ਖੁਦ ਜਿਵੇਂ ਅਸੀਂ ਆਪਣੇ ਘਰੋਂ ਆਏ ਹਾਂ, ਉੱਧਰ ਤਾਂ ਹੁੰਦਾ, ਲੇਕਿਨ ਸਾਨੂੰ ਨਹੀਂ ਪਤਾ ਸੀ ਇੱਧਰ ਚੰਡੀਗੜ੍ਹ, ਮੋਹਾਲੀ ਵਰਗੇ ਸ਼ਹਿਰਾਂ 'ਚ ਵੀ ਇੰਨਾ ਵਧੀਆ ਪ੍ਰੋਗਰਾਮ ਕਰਨਗੇ ਤੇ ਬਹੁਤ ਜ਼ਿਆਦਾ ਅਸੀਂ ਖੁਸ਼ੀ ਹੈ ਸਾਨੂੰ ਇਸ ਮੌਕੇ ਦੀ।
ਅੱਜ ਲੱਗ ਰਿਹਾ ਕਿ ਜਿਵੇਂ ਆਪਾਂ ਕਿਸੇ ਪਿੰਡ ਦੇ ਵਿੱਚ ਘੁੰਮ ਰਹੇ ਹੁੰਦੇ ਆ।
ਹਾਂਜੀ ਹਾਂਜੀ ਬਿਲਕੁਲ।
ਨਹੀਂ ਤਾਂ ਮੋਸਟਲੀ ਕਿ ਅੰਦਰ ਹੀ ਹਾਲ 'ਚ ਹੀ ਹੁੰਦੀਆਂ ਸੀ, ਹੁਣ ਕਿੰਨੇ ਹੀ ਸਾਲ ਹੋ ਗਏ ਸਾਰੇ ਲੋਕੀ ਹਾਲ 'ਚ ਹੀ ਕਰਦੇ ਸੀਗੇ ਤੇ ਆਹ ਓਪਨ 'ਚ ਤਾਂ ਹੁਣ ਪਹਿਲੀ ਵਾਰ ਹੋਈਆਂ, ਮਜ਼ਾ ਆ ਰਿਹਾ ਵੈਸੇ।
ਹੁਣ ਇਹ ਸ਼ੌਂਕ ਦੇ ਨਾਲ ਤਾਂ ਜੇਬ ਵੀ ਭਾਰੀ ਹੋਈ ਹੋਣੀ ਹੈ ਘਰ ਵਾਲੇ ਦੀ।
ਜੇਬ ਖਰਚਾ ਉਹ ਤਾਂ
ਇੰਨਾ ਕੁ ਤਾਂ ਹੁੰਦਾ ਹੀ ਰਹਿੰਦਾ ਹੈ।
ਪਰ ਤੁਸੀਂ ਖੁਸ਼ ਹੋ?
ਹਾਂ, ਖੁਸ਼ ਆ।
ਤੁਸੀਂ ਵੀ ਸੁਣਾ ਦਿਓ ਕੋਈ ਬੋਲੀ।
ਸੱਸ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਸੱਸ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆ ਵਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਮਹੀਨੇ ਦਿਨ ਤੀਆਂ ਦੇ, ਸਾਉਣ ਮਹੀਨੇ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਈ, ਸੰਤੋ ਬੰਤੋ ਹੋਈਆਂ ਇਕੱਠੀਆਂ, ਬੱਲੇ ਬੱਲੇ ਬੱਲੇ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਪਾ ਰਹੀਆਂ।
ਪੱਤੀ ਮੈਨੂੰ ਪਾਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ।
ਜਾਂ ਗੁੱਸੇ।
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ, ਮੇਰਾ ਤਾਂ ਮਾਹੀਆ ਸੰਗਦਾ ਨੀ। ਟੁੱਟ।
ਟੁੱਟ ਪੈਣਾ ਸੋਹਣੀ ਜੀ ਪੱਗ ਬੰਨਦਾ ਨੀ, ਟੁੱਟ ਪੈਣਾ ਸੋਹਣੀ ਜੀ ਪੱਗ ਬੰਨਦਾ ਨੀ, ਟੁੱਟ ਪੈਣਾ ਸੋਹਣੀ ਜੀ ਪੱਗ। ਮੈਂ ਗਈ ਸੀ ਮੇਲੇ ਚੁੱਡੂ ਮਗਰੇ ਮਗਰੇ ਆ ਗਿਆ, ਮੈਂ ਗਈ ਸੀ ਮੇਲੇ ਚੁੱਡੂ ਮਗਰੇ ਮਗਰੇ ਆ ਗਿਆ, ਮੈਂ ਖਾਧੀਆਂ ਖਿੱਲਾਂ ਚੁੱਡੂ ਗੋਲ ਗੱਪੇ ਖਾ ਗਿਆ,
ਮੈਂ ਖਾਧੀਆਂ
ਚੁੱਡੂ ਗੋਲ ਗੱਪੇ ਖਾ ਗਿਆ। ਹੁਣ ਤੁਸੀਂ ਬੋਲੋ ਫੇਰ ਕੀ ਹੋਇਆ?
ਨੀ ਫੇਰ ਕੀ ਹੋਇਆ?
ਨੀ ਹੋਣਾ ਕੀ ਸੀ, ਫਸ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਫਸ ਗਿਆ ਨੀ ਗੋਲ ਗੱਪਾ ਸੰਗ ਵਿੱਚ। ਪੇਕਿਆਂ ਦੇ ਘਰ ਖਾਂਦੀ ਪਿੰਦੀ, ਪੇਕਿਆਂ ਦੇ ਘਰ ਖਾਂਦੀ ਪਿੰਦੀ, ਸਹੁਰਿਆਂ ਦੇ ਰਹੀ ਸੰਗ ਦੀ ਨੀ ਕੁੜੀਓ ਕੜਾ ਮੰਗਦੀ, ਹਾਏ ਮੇਰੀ ਉਂਗਲੀ ਕੜਾ ਮੰਗਦੀ, ਮੇਰੀ ਆਹ ਵਾਲੀ ਉਂਗਲੀ ਕੜਾ ਮੰਗਦੀ, ਹਾਂ ਵਾਲੀ ਉਂਗਲੀ ਕੜਾ ਮੰਗਦੀ।
ਮਹੀਨਾ ਮੀਨਾ ਪੈਂਦਾ ਸਾਉਣ ਮਹੀਨਾ ਮੀਨਾ ਪੈਂਦਾ, ਸੁੱਕੀਆਂ ਵਾਹੁਣ ਜ਼ਮੀਨਾਂ ਵੀ ਤੂੜੀ ਖਾ ਖਾ ਬਲਦ ਹਾਰ ਗਏ, ਬੱਲੇ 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 ਬੱਲੇ, ਤੂੜੀ ਖਾ ਖਾ ਬਲਦ ਹਾਰ ਗਏ, ਗੱਭਰੂ ਗਿੱਜ ਗਏ ਫੀਮਾ, ਤੇਰੀ ਬੈਠਕ ਨੇ ਪਟਿਆ ਕਬੂਤਰ ਚੀਨਾ, ਤੇਰੀ ਬੈਠਕ ਨੇ ਪਟਿਆ ਕਬੂਤਰ ਚੀਨਾ, ਤੇਰੀ ਬੈਠਕ ਨੇ ਪਟਿਆ ਕਬੂਤਰ ਚੀਨਾ।
ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਘਾਸ ਤੋਂ ਆਈ ਬਈ ਭਰਿਆ ਪਤੀਲਾ ਪੀ ਗਈ ਦਾਲ ਦਾ, ਬੱਲੇ
ਬੱਲੇ ਬੱਲੇ ਬੱਲੇ ਬੱਲੇ,
ਭਰਿਆ ਪਤੀਲਾ ਪੀ ਗਈ ਦਾਲ ਦਾ, ਰੋਟੀਆਂ ਦੀ ਥਰੀ ਮੁਕਾਈ ਨੀ ਜਾ ਕੇ ਆਖੇਂਗੀ ਸ਼ੱਕਾਂ ਪੂਰ ਕੇ ਆਈ, ਨੀ ਜਾ ਕੇ ਆਖੇਂਗੀ
ਆਖੇਂਗੀ ਸ਼ੱਕਾਂ ਪੂਰ ਕੇ ਆਈ, ਜਾ ਕੇ ਆਖੇਂਗੀ ਸ਼ੱਕਾਂ ਪੂਰ।
ਤਾਂ ਬਿਲਕੁਲ ਕਹਿ ਸਕਦੇ ਕਿ ਰੌਣਕਾਂ ਜਿਹੜੀਆਂ ਨੇ ਉਹ ਇਹਨਾਂ ਪੰਜਾਬਣਾਂ ਦੇ ਵੱਲੋਂ ਲਗਾ ਦਿੱਤੀਆਂ ਗਈਆਂ ਨੇ। ਮਜ਼ਾ ਆਇਆ ਤੁਹਾਨੂੰ?
ਹਾਂਜੀ, ਬਹੁਤ ਬਹੁਤ
ਬਹੁਤ ਇੰਜੋਏ ਕੀਤਾ ਪੂਰਾ?
ਹਾਂਜੀ ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਇੱਕ ਇੰਜੋਇਮੈਂਟ ਵਾਲਾ ਮਾਹੌਲ ਜਿਹੜਾ ਇੱਥੇ ਬਣ ਗਿਆ ਹੈ, ਕਿਉਂਕਿ ਪੂਰਨ ਤੌਰ ਦੇ ਉੱਤੇ ਜਿਸ ਤਰ੍ਹਾਂ ਦਾ ਇੱਕ ਮਾਹੌਲ ਪਿੰਡਾਂ ਦੇ ਵਿੱਚ ਨਜ਼ਰ ਆਉਂਦਾ ਹੈ, ਉਸ ਤਰ੍ਹਾਂ ਦੀਆਂ ਬੋਲੀਆਂ, ਪੰਜਾਬਣਾ, ਪੂਰਾ ਪਹਿਰਾਵਾ ਜਿਹੜਾ ਹੈ ਉਹ ਵੀ ਪੂਰਨ ਪੰਜਾਬੀ ਜਿਹੜਾ ਹੈ ਉਹ ਨਜ਼ਰ ਆਇਆ। ਪੂਰਾ ਇੰਜੋਏ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਪੂਰਨ ਤੌਰ ਦੇ ਉੱਤੇ, ਬੋਲੀਆਂ ਤੋਂ ਲੈ ਕੇ ਗਿੱਧੇ ਤੋਂ ਲੈ ਕੇ ਪੂਰਾ ਤਿਉਹਾਰ ਜਿਹੜਾ ਹੈ ਪੂਰੇ ਸ਼ੌਂਕ ਦੇ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਵੱਖਰਾ ਮਾਹੌਲ ਜਿਹੜਾ ਹੈ, ਮੇਲੇ ਵਰਗਾ ਮਾਹੌਲ ਨਜ਼ਰ ਆ ਰਿਹਾ ਹੈ ਤੇ ਸ਼ਹਿਰ ਦੇ ਵਿੱਚ ਬਿਲਕੁਲ ਪਿੰਡ ਦੀ ਤਰ੍ਹਾਂ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਤੀਜ ਦਾ ਜਿਹੜਾ ਇਹ ਤਿਉਹਾਰ ਹੈ ਉਹ ਮਨਾਇਆ ਜਾ ਰਿਹਾ ਹੈ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ A B P।
Thank you ਜੀ, thank you.
Ma'am, ਦੇਖਿਆ ਜਾਵੇ ਤਾਂ ਇੱਕ ਇਹ ਤਸਵੀਰ ਨਜ਼ਰ ਆ ਰਹੀ ਹੈ, ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਅਸੀਂ ਇਦਾਂ ਦਾ ਮਾਹੌਲ ਕਦੇ ਦੇਖਿਆ ਨਹੀਂ ਸੀ। ਕਿਸ ਤਰ੍ਹਾਂ ਸੋਚਿਆ ਕਿ ਇਸ ਤਰ੍ਹਾਂ ਦਾ ਮਾਹੌਲ ਚਾਹੀਦਾ?
ਦੇਖੋ, ਇਹ ਜਿਹੜੀ ਚੀਜ਼ਾਂ ਹੈਗੀਆਂ ਸਾਰੀਆਂ ਖਤਮ ਹੁੰਦੀਆਂ ਜਾ ਰਹੀਆਂ। ਈਵਨ ਸਾਡੇ ਆਪਣੇ ਬੱਚਿਆਂ ਨੂੰ ਹੀ ਇਹ ਚਰਖੇ, ਘੜੇ, ਕੋਈ ਚੀਜ਼ ਉਹਨਾਂ ਨੂੰ ਅੱਜ ਦੀ ਡੇਟ ਤੁਸੀਂ ਪੁੱਛ ਕੇ ਦੇਖ ਲਓ, ਉਹ ਬੱਚੇ ਦੇਖ ਕੇ ਚਰਖਾ ਘਰੇ ਪਿਆ, ਉਹਨੂੰ ਦੇਖ ਕੇ ਇਹ ਕਹਿੰਦੇ ਵੀ ਇਹ ਕੀ ਹੈ। ਕੱਲ੍ਹ ਕਿੰਨੇ ਸਾਰੇ ਬੱਚੇ ਆਏ ਜਿਹੜੇ ਮਹਿੰਦੀ ਦਾ ਅਸੀਂ ਰੱਖਿਆ ਹੋਇਆ ਸੀ ਉਸ ਟਾਈਮ ਤੇ, ਉਹ ਬੱਚੇ ਇਹ ਪੁੱਛ ਰਹੇ ਸੀ ਇਹ ਚੀਜ਼ ਕੀ ਹੈ, ਇਹ ਕੀ ਕਰਦੇ ਆ, ਇਹਦੇ ਤੇ ਚੱਲਦਾ ਕੀ ਹੈ। ਇਹ ਜਿਹੜਾ ਮਾਹੌਲ ਆ ਉਹਨਾਂ ਬੱਚਿਆਂ ਨੂੰ ਆਪਣੇ ਟ੍ਰੈਡੀਸ਼ਨਲ ਚੀਜ਼ਾਂ ਨਾਲ ਜੋੜਨ ਲਈ ਅਸੀਂ ਕੀਤਾ ਗਿਆ।
ਤੇ ਗ- ਜਿਵੇਂ ਭਗਵੰਤ ਮਾਨ ਜੀ ਬੋਲਦੇ ਆ ਕਿ ਰੰਗਲਾ Punjab ਅਸੀਂ ਵਾਪਸ ਲੈ ਕੇ ਆਉਣਾ ਹੈ, ਇੱਕ ਉਸ ਚੀਜ਼ ਨੂੰ ਲੈ ਕੇ ਅਸੀਂ ਚੱਲੇ ਆ, ਉਹ ਝਲਕ ਅਸੀਂ ਦਿਖਾ ਰਹੇ ਹਾਂ ਕਿ ਲੋਕ ਦੇਖੋ ਕਿੰਨੀ ਗਰਮੀ ਦੇ ਵਿੱਚ ਵੀ ਕਿੰਨਾ ਜ਼ਿਆਦਾ ਅੱਛਾ ਰਿਸਪੌਂਸ ਹੈ। ਹਰ ਕੋਈ ਇਸ ਚੀਜ਼ ਨੂੰ ਇੰਜੋਏ ਕਰਦਾ। ਜਿੰਨੇ ਦਿਨ ਸਾਡੀ ਪ੍ਰੈਕਟਿਸ ਚੱਲੀ ਹੈ, ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦਾ ਬੰਦਾ ਜਿਹੜਾ ਘਰ ਦੇ ਅੰਦਰ ਵੜ ਕੇ ਬੈਠਿਆ ਹੋਏਗਾ। ਗਰਮੀ 'ਚ ਸਭ ਬਾਹਰ ਨਿਕਲ ਕੇ ਆਏ ਆ ਔਰ ਸਭ ਨੇ ਮੈਨੂੰ ਇਹ ਫੀਡਬੈਕ ਦਿੱਤਾ ਕਿ ਅਸੀਂ ਇਹਨੂੰ ਮਿਸ ਕਰਾਂਗੇ। ਅਸੀਂ ਸੰਡੇ ਤੋਂ ਮਤਲਬ ਸ਼ਾਮ ਤੋਂ ਸਾਨੂੰ ਅਸੀਂ ਅੱਜ ਹੀ ਲੱਗ ਰਿਹਾ ਕਿ ਅਸੀਂ ਕਿੱਦਾਂ ਮਤਲਬ ਟਾਈਮ ਨਿਕਲੇਗਾ। ਜਿਵੇਂ ਪਹਿਲੇ ਪੁਰਾਣੇ ਜ਼ਮਾਨੇ 'ਚ ਤੀਆਂ ਲੱਗਦੀਆਂ ਸੀ, ਉਹ ਚੀਜ਼ ਅਸੀਂ ਵਾਪਸ ਲੈ ਕੇ ਆਏ। ਉੱਦਾਂ ਹੀ ਤੀਆਂ ਲੱਗੀਆਂ ਸਾਡੇ ਪਾਰਕ ਦੇ ਵਿੱਚ। ਅੱਛੇ ਡੇਲੀ ਸ਼ਾਮ ਨੂੰ ਤੀਆਂ ਲੱਗਦੀਆਂ ਸੀ, ਸਾਰੇ ਇਕੱਠੇ ਹੁੰਦੇ ਸੀ, ਬੜਾ ਇੰਜੋਏ ਕਰਦੇ ਸੀ। ਬਾਕੀ ਅਸੀਂ ਸੋਸ਼ਲ ਹੋਏ ਹਾਂ, ਸਭ ਨੂੰ ਆਪਸ 'ਚ ਮਿਲੇ ਹਾਂ। ਸਿਟੀਜ਼ ਦੇ ਵਿੱਚ ਕੀ ਹੁੰਦਾ, ਅਸੀਂ ਕਿਸੇ ਨਾਲ ਗੱਲ ਨਹੀਂ ਕਰਦੇ, ਸਾਨੂੰ ਪਤਾ ਹੀ ਨਹੀਂ ਹੁੰਦਾ ਸਾਡੇ ਨਾਲ ਕੌਣ ਰਹਿ ਰਿਹਾ। ਬਟ ਇਹਦੇ ਇਹਦੇ ਨਾਲ ਸਾਰੇ ਲੋਕ ਬਾਹਰ ਨਿਕਲ ਕੇ ਆਏ ਆ, ਅਸੀਂ ਆਪਸ 'ਚ ਗੱਲ ਕਰ ਰਹੇ ਹਾਂ, ਮਿਲ ਰਹੇ ਹਾਂ, ਸਾਨੂੰ ਪਤਾ ਲੱਗ ਰਿਹਾ ਕੌਣ ਕਿੱਥੋਂ ਹੈ, ਕਿਹਦਾ ਕੀ ਬੈ ਬੈਕਗਰਾਉਂਡ ਕੀ ਹੈ, ਕਿੱਥੋਂ ਮਤਲਬ ਬੰਦਾ ਬਿਲੋਂਗ ਕਰ ਰਿਹਾ। ਤੇ ਬਹੁਤ ਸਾਰੇ ਲੋਕ ਹੈ ਜਿਹੜੇ ਇੱਥੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਇਹ ਮੇਰੇ ਨਾਲ ਵਾਲੇ ਪਿੰਡ ਦਾ ਬੰਦਾ ਹੈ। ਤੇ ਜਦੋਂ ਅਸੀਂ ਇੱਥੇ ਇਕੱਠੇ ਹੋਏ ਤੇ ਆ ਕੇ ਸਾ- ਸਾਰੇ ਮਿਲੇ ਆ ਉਹਨਾਂ ਨੂੰ, ਆਪਣਾਪਨ ਸਭ ਨੂੰ ਫੀਲ ਹੋਇਆ, ਸਾ- ਬੜੀ ਮਤਲਬ ਇੰਜੋਏ ਖੂਬ ਕੀਤਾ ਲੋਕਾਂ ਨੇ।
ਤੀਆਂ ਦਾ ਤਿਉਹਾਰ ਕਹਿੰਦੇ ਧੀਆਂ ਦਾ ਤਿਉਹਾਰ ਹੁੰਦਾ, ਤੇ ਇੱਥੇ ਅਸੀਂ ਇੱਕ ਤਸਵੀਰ ਦੇਖ ਰਹੇ ਹਾਂ ਕਿ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਸਾਨੂੰ ਨਜ਼ਰ ਆ ਰਹੀਆਂ ਨੇ, ਬਿਲਕੁਲ ਛੋਟੀਆਂ ਬੱਚੀਆਂ ਤੋਂ ਲੈ ਕੇ ਦਾਦੀਆਂ ਪੜਦਾਦੀਆਂ ਤੱਕ ਜਿਹੜੀਆਂ ਨੇ ਇੱਥੇ ਮੌਜੂਦ ਨੇ, ਬੜਾ ਖੁਸ਼ ਹੋ ਕੇ ਇੰਜੋਏ ਕਰ ਰਹੀਆਂ ਨੇ ਤੇ ਇਹ ਕਲਚਰ ਨੂੰ ਅਡਾਪਟ ਕਰ ਰਹੀਆਂ ਨੇ।
ਬਿਲਕੁਲ, ਔਰ ਦੇਖੋ ਤੁਸੀਂ ਬੱਚੇ ਟ੍ਰੈਡੀਸ਼ਨਲ ਡਰੈਸਿਸ ਦੇ ਵਿੱਚ ਆਏ ਹੋਏ ਆ, ਉਹਨਾਂ ਨੂੰ ਵੀ ਪਤਾ ਲੱਗ ਰਿਹਾ ਇਹ ਵੀ ਕੋਈ ਚੀਜ਼ ਹੁੰਦੀ ਸੀ, ਇਹ ਹੁੰਦੀ ਸੀ, ਹੋ ਗਈ ਹੈ ਨਾ ਚੀਜ਼, ਤੇ ਉਹਨੂੰ ਅਸੀਂ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਹੈ ਹੀ ਹੈ।
ਹੁਣ ਪਹਿਲ ਕੀਤੀ ਹੈ ਸਰ, ਤੁਸੀਂ ਪਹਿਲੀ ਵਾਰ ਇਹ ਫੰਕਸ਼ਨ ਕਰਵਾ ਰਹੇ ਹੋ, ਜਿਸ ਤਰ੍ਹਾਂ ਦਾ ਰਿਸਪੌਂਸ ਨਜ਼ਰ ਆ ਰਿਹਾ ਹੈ, ਕਿਸ ਤਰ੍ਹਾਂ ਦੀ ਇੱਕ ਖੁਸ਼ੀ ਹੋ ਰਹੀ ਹੈ ਅੱਜ ਇੱਥੇ ਆ ਕੇ ਕਿ ਅਸੀਂ ਉਹ ਮਾਹੌਲ ਦੇਖ ਰਹੇ ਜਿਹੜਾ ਕਦੇ ਸਾਡੇ ਪਿੰਡਾਂ 'ਚ ਹੁੰਦਾ।
ਬਿਲਕੁਲ, ਜਿਵੇਂ Punjab ਦਾ ਅਮੀਰ ਸੱਭਿਆਚਾਰ ਵਿਰਸਾ ਹੈਗਾ ਜਿਹੜਾ ਕਿਤੇ ਨਾ ਕਿਤੇ ਅੱਜ ਦੀ ਡੇਟ 'ਚ ਅਲੋਪ ਹੋ ਗਿਆ, ਠੀਕ ਹੈ। ਸੋ ਕੋਸ਼ਿਸ਼ ਆਪਾਂ ਕੀਤੀ ਹੈ, ਛੋਟੀ ਜਿਹੀ ਇੱਕ ਕਲੱਬ ਸਾਡਾ ਹੈਗਾ ਤੇ ਕਲੱਬ ਦੀ ਪੂਰੀ ਟੀਮ ਵੱਲੋਂ ਇੱਕ ਫੈਸਲਾ ਲਿਆ ਗਿਆ ਸੀ ਕਿ ਕਿ ਆਪਾਂ ਤੀਆਂ ਦਾ ਤਿਉਹਾਰ ਜਿਹੜਾ ਆਪਣੇ ਸੈਕਟਰ ਉਨਾਸੀ ਦੇ ਵਿੱਚ ਮਨਾਉਣਾ। ਬੇਸਿਕਲੀ ਇਹ ਸੈਕਟਰ ਨਵਾਂ ਹੈਗਾ ਤੇ ਬਹੁਤ ਸਾਰੇ ਲੋਕ ਹਲੇ ਨਵੇਂ ਆ ਕੇ ਇੱਥੇ ਡਿਵੈਲਪ ਹੋ ਰਹੇ ਹੈ। ਸੋ ਉਹਨਾਂ ਲੋਕਾਂ ਨੂੰ ਆਪਾਂ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਤੇ ਪ- ਇਕੱਠਾ ਕਰਨ ਦੇ ਨਾਲ ਨਾਲ ਜਿਹੜਾ ਹੈਗਾ ਪੰਜਾਬੀ ਸੱਭਿਆਚਾਰ ਦੇ ਨਾਲ ਆਪਾਂ ਜੋੜ ਰਹੇ ਹਾਂ ਉਹਨਾਂ ਨੂੰ। ਦੇਖੋ, ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਚਰਖੇ, ਮਧਾਣੀਆਂ, ਚਾਟੀਆਂ, ਪੱਖੇ, ਛੱਜ, ਕਿਸੇ ਨੂੰ ਕਿਸੇ ਨੂੰ ਪਤਾ ਹੀ ਨਹੀਂ ਹੈ ਵੀ ਇਹ ਕੀ ਹੁੰਦਾ ਸੀ। ਸੋ ਅੱਜ ਜਿਹੜਾ ਉਹ ਦੇਖੋ ਕਿੰਨਾ ਵਧੀਆ ਸੈਟਅਪ ਆਪਾਂ ਪੰਜਾਬੀ ਵਿਰਸੇ ਦਾ ਲਾਇਆ ਤੇ ਉਹਦੇ ਚ ਪੰਜ ਸੌ ਸੱਤ ਸੌ ਦੇ ਕਰੀਬ ਕਰੀਬ ਸੈਲਫੀ ਜਿਹੜੀ ਹੈਗੀ ਹੈ ਉਹ ਲੈ ਚੁੱਕੇ ਨੇ ਲੋਕ। ਕਿਤੇ ਨਾ ਕਿਤੇ ਉਤਸ਼ਾਹ ਜਿਹੜਾ ਹੈਗਾ ਆਪਾਂ ਦੇਖਦੇ ਹਾਂ ਇਹਨਾਂ ਚੀਜ਼ਾਂ ਦੇ ਪ੍ਰਤੀ। ਗੱਲ ਇਹ ਹੈਗਾ ਕਿ ਓਪਰਚੁਨਿਟੀ ਤੁਸੀਂ ਲੋਕਾਂ ਨੂੰ ਪਲੇਟਫਾਰਮ ਦਿਓ, ਲੋਕ ਜੁੜਦੇ ਨੇ, ਬਟ ਅੱਜ ਦੀ ਜਿਹੜੀ ਬਿਜੀ ਲਾਈਫ ਹੈਗੀ ਆ, ਲੋਕ ਇਹ ਚੀਜ਼ਾਂ ਭੁੱਲ ਚੁੱਕੇ ਨੇ। ਆਹ ਜਿਹੜੀਆਂ ਪਿੱਛੇ ਆਪਾਂ ਸਟਾਲਜ਼ ਲਾਈਆਂ ਹੋਈਆਂ ਨੇ, ਇਹ ਸਾਰੇ ਦੀਆਂ ਸਾਰੀਆਂ ਉਹ ਸਟਾਲਜ਼ ਨੇ ਜਿਹੜੀਆਂ ਸਾਡੀਆਂ ਭੈਣਾਂ ਬੀਬੀਆਂ ਘਰਾਂ ਦੇ ਵਿੱਚ ਕੰਮ ਕਰਦੀਆਂ ਸੀ। ਜਿਵੇਂ ਇੱਕ ਸਾਡੀ ਭੈਣ ਹੈਗੀ ਹੈ, ਉਹ ਬਿਸਕੁਟ ਬਣਾਉਂਦੀ ਹੈ ਘਰੇ, ਬਟ ਉਹਨੂੰ ਉਨਾ ਵੱਡਾ ਪਲੇਟਫਾਰਮ ਨਹੀਂ ਮਿਲਿਆ। ਅੱਜ ਉਹਨੇ ਬਿਸਕੁਟਾਂ ਦਾ ਇੱਥੇ ਸਟਾਲ ਲਾਇਆ, ਉਹਨੂੰ ਆਰਡਰ ਮਿਲੇ ਨੇ। ਇੱਕ ਕੇਕ ਬਹੁਤ ਸੋਹਣਾ ਲੜਕੀ ਜਿਹੜੀ ਹੈਗੀ ਬਣਾਉਂਦੀ ਹੈ, ਬਟ ਉਹ ਘਰੇ ਬਣਾਉਂਦੀ ਸੀ। ਅੱਜ ਰਾਤ ਉਹਨੇ ਮਹਿੰਦੀ ਤੇ ਅਸੀਂ ਉਹਦਾ ਸੈਟਅਪ ਲਗਵਾਇਆ ਸੀ ਤੇ ਲਗਭਗ ਉਹਨੇ ਅੱਠ ਹਜ਼ਾਰ ਦੀ ਸੇਲ ਕਰਤੀ, ਤੇ ਨਿੱਕ ਬੇਕਰ ਤੋਂ ਨੈਕਸਟ ਲੈਵਲ ਦਾ ਕੇਕ ਉਹਦਾ ਇੰਨਾ ਜ਼ਿਆਦਾ ਅੱਛਾ ਹੈਗਾ। ਸੋ ਇੱਕ ਪਲੇਟਫਾਰਮ ਵੀ ਦੇ ਰਹੇ ਹਾਂ ਆਪਾਂ, ਪਲੇਟਫਾਰਮ ਵੀ ਦੇ ਰਹੇ ਨੇ। ਸਫਾਈ ਜਿਹੜੀ ਹੈਗੀ ਹੈ ਜੋ ਘਰ 'ਚ ਮਿਲ ਸਕਦੀ ਉਹ ਨਹੀਂ ਬਾਹਰ ਮਿਲਦੀ। ਸੋ ਬਸ ਇਹੀ ਹੈਗਾ ਜੀ ਕਿ ਆਪਾਂ ਆਪਣੇ ਵਿਰਸੇ ਨੂੰ ਜੋੜੀਏ। ਕੋਸ਼ਿਸ਼ ਇਹੀ ਹੈ ਕਿ ਅੱਜ ਇੱਥੋਂ ਸ਼ੁਰੂ ਕੀਤਾ ਤੇ ਅਗਲੀ ਵਾਰ ਜਿਹੜਾ ਹੈਗਾ ਆਪਾਂ ਉਹ ਪੂਰੇ ਸ਼ਹਿਰ ਦੇ ਵਿੱਚ ਨੂੰ ਲੈ ਕੇ ਜਾਈਏ। ਤੇ ਇੱਕ ਉਪਰਾਲਾ ਅਸੀਂ ਅਗਲੇ ਸਾਲ ਤੋਂ ਹੋਰ ਜੋੜ ਰਹੇ ਹਾਂ, ਜਿੰਨਾ ਵੱਡਾ ਇਹ ਰਿਸਪੌਂਸ ਮਿਲਿਆ ਕਿ ਜਿੰਨੀਆਂ ਸਾਡੀਆਂ ਧੀਆਂ ਭੈਣਾਂ ਪਿਛਲੇ ਪੰਜ ਸਾਲ ਦੇ ਵਿੱਚ ਇਸ ਸੈਕਟਰ ਚੋਂ ਵਿਆਹੀਆਂ ਗਈਆਂ ਨੇ, ਵਿਆਹ ਕੇ ਗਈਆਂ ਨੇ, ਉਹਨਾਂ ਨੂੰ ਸਾਡੇ ਕਲੱਬ ਵੱਲੋਂ ਅਸੀਂ ਅਗਲੀਆਂ ਤੀਆਂ ਤੇ ਬੁਲਾਵਾਂਗੇ ਤੇ ਉਹਨਾਂ ਨੂੰ ਕਲੱਬ ਵੱਲੋਂ ਸੰਧਾਰੇ ਵੀ ਦੇਵਾਂਗੇ ਅਸੀਂ ਸਾਰਿਆਂ ਨੂੰ।
ਕਿਆ ਬਾਤ ਹੈ! ਮਤਲਬ ਉਹ ਪੁਰਾਣਾ ਕਲਚਰ ਤੁਸੀਂ ਵਾਪਸ ਲੈ ਕੇ ਆ ਰਹੇ ਹੋ ਜਿਹੜੀਆਂ ਹੁਣ ਤੱਕ ਖਤਮ ਹੋ ਚੁੱਕੀਆਂ, ਕਿਉਂਕਿ ਹੁਣ ਕੁੜੀਆਂ ਵੀ ਕਿਤੇ ਨਾ ਕਿਤੇ ਇੰਤਜ਼ਾਰ ਕਰਦੀਆਂ ਨੇ ਕਿ ਜਿਸ ਤਰ੍ਹਾਂ ਸਾਡੀਆਂ ਭੂਆ ਨੂੰ ਜਾਂ ਫਿਰ ਸਾਡੀਆਂ ਮਾਵਾਂ ਨੂੰ ਸੰਧਾਰੇ ਆਉਂਦੇ ਸੀ, ਸਾਨੂੰ ਵੀ ਉਸੇ ਤਰ੍ਹਾਂ ਆਉਣ।
ਜੀ ਜੀ ਹਾਂਜੀ, ਬਿਲਕੁਲ ਉਹੀ ਚੀਜ਼ ਆਪਾਂ ਵਾਪਸ ਲੈ ਕੇ ਆ ਰਹੇ ਹਾਂ ਜੀ। ਪੂਰੀ ਕੋਸ਼ਿਸ਼ ਹੈ ਤੇ ਸਹਿਯੋਗ ਲੋਕਾਂ ਦਾ ਇਦਾਂ ਦਾ ਹੀ ਮਿਲਦਾ ਰਿਹਾ ਤੇ ਆਪਾਂ ਹੋਰ ਬੜਾ ਕੁਝ ਕਰਾਂਗੇ। ਸੈਕਟਰ ਉਨਾਸੀ ਸਾਡਾ ਬਹੁਤ ਵਧੀਆ ਸੈਕਟਰ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਮੋਹਾਲੀ 'ਚ ਜਿਹੜਾ ਸਾਡਾ ਸੈਕਟਰ ਨੰਬਰ ਇੱਕ ਹੋਏਗਾ ਹਰ ਇੱਕ ਐਕਟੀਵਿਟੀ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਤਾਂ ਬਿਲਕੁਲ ਤੁਸੀਂ ਕਹਿ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਵੱਖਰੇ ਤਰੀਕੇ ਦੀ ਪਹਿਲ ਜਿਹੜੀ ਉਹ ਕੀਤੀ ਗਈ ਹੈ ਤੇ ਉਸ ਦਾ ਨਤੀਜਾ ਜਿਹੜਾ ਹੈ ਉਹ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਕਿਸ ਤਰ੍ਹਾਂ ਅੱਜ ਸਾਰੇ ਪੰਜਾਬੀ ਸੂਟਾਂ ਦੇ ਵਿੱਚ ਤੁਹਾਨੂੰ ਮੁਟਿਆਰਾਂ ਨਜ਼ਰ ਆ ਰਹੀਆਂ ਨੇ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ, ਜਿੱਥੇ ਇਹ ਕਿਹਾ ਜਾਂਦਾ ਹੈ ਕਿ ਚੰਡੀਗੜ੍ਹ ਮੋਹਾਲੀ ਜਿਹੜਾ ਹੈ ਉਹ ਪੂਰਾ ਮਾਡਰਨ ਸ਼ਹਿਰ ਹੈ, ਉੱਥੇ ਅਜਿਹੀਆਂ ਤਸਵੀਰਾਂ ਨਜ਼ਰ ਆਉਣੀਆਂ ਇੱਕ ਕਹਿ ਸਕਦੇ ਹਾਂ ਕਿ ਇੱਕ ਇਤਫਾਕ ਹੀ ਹੋ ਸਕਦਾ ਹੈ। ਤੇ ਇੱਕ ਦੂਜੇ ਪਾਸੇ ਇੱਕ ਤਸਵੀਰ ਜਿਹੜੀ ਨਜ਼ਰ ਆਉਂਦੀ ਹੈ, ਜਦੋਂ ਵੀ ਸ਼ਹਿਰ ਦੇ ਵਿੱਚ ਅਜਿਹਾ ਫੰਕਸ਼ਨ ਕਰਵਾਇਆ ਜਾਂਦਾ ਹੈ, ਉਹ ਹਮੇਸ਼ਾ ਏਸੀ ਹਾਲਸ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਜਾਂ ਪੈਲਸ ਪੈਲਸ ਦੇ ਵਿੱਚ ਜਿਹੜਾ ਹੈ ਉਹ ਹੁੰਦਾ ਹੈ। ਪਰ ਇੱਕ ਵੱਖਰੀ ਚੀਜ਼ ਜਿਹੜੀ ਹੈ ਉਹ ਇੱਥੇ ਜ਼ਰੂਰ ਨਜ਼ਰ ਆਈ ਹੈ ਕਿ ਕਿਸ ਤਰ੍ਹਾਂ ਗਰਮੀ ਦੇ ਵਿੱਚ ਵੀ ਉਹ ਇੰਜੋਏ ਕਰ ਰਹੇ ਆ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਹੁੰਦਾ ਸੀ ਉਹ ਮਾਹੌਲ ਜਿਹੜਾ ਹੈ ਉਹ ਇੱਥੇ ਜ਼ਰੂਰ ਨਜ਼ਰ ਆਇਆ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, A B P Sanjha, Mohali.
ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਵੇ ਮੈਂ ਗੜਵੇ ਦੀ ਡੋਰ।
ਇਕੱਠੇ ਹੋ ਕੇ ਕੁੜੀਆਂ ਗਿੱਧਾ ਪਾਉਂਦੀਆਂ ਸੀਗੀਆਂ, ਪੀਂਘਾਂ ਪਾਉਂਦੀਆਂ ਸੀਗੀਆਂ, ਤਾਂ ਪੇਰੈਂਟਸ ਜਿਹੜੇ ਆ ਉਹਨਾਂ ਦੇ ਪੇਕੇ ਵਿੱਚ ਬਾਲਟੀਆਂ ਭਰ ਕੇ ਕੜਾਹ ਤੇ ਪੂਰੀਆਂ ਲੈ ਕੇ ਜਾਂਦੇ ਸੀਗੇ ਵੀ ਕੁੜੀਆਂ ਨੂੰ ਸੰਧਾਰਾ ਦਿੰਦੇ ਸੀਗੇ।
ਸੱਸ ਦੁੱਧ ਰਿੜ ਕੇ ਜਠਾਣੀ ਦੁੱਧ ਰਿੜ ਕੇ, ਸੱਸ ਦੁੱਧ ਰਿੜ ਕੇ ਜਠਾਣੀ ਦੁੱਧ ਰਿੜ ਕੇ, ਮੈਂ ਲੈਣੀ ਆ ਵਿੜਕਾਂ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ,